ਸੋ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਆਪਣੇ ਪੰਜਾਬ ਦੇ ਨਾਲ, ਆਪਣੇ ਫੋਕ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਤੁਸੀਂ ਫੋਕ ਦੇ ਵਿੱਚ ਰਾਈਜ਼ਿੰਗ ਸਟਾਰ ਦਾ ਅਵਾਰਡ ਲੈ ਕੇ ਆਏ ਹੋ ਤੁਸੀਂ ਸਾਰੇ ਜਾਣੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ। ਤੇ ਅਸੀਂ ਤੁਹਾਡੇ ਕੋਲ ਪੁੱਛਾਂਗੇ ਕਿ ਤੁਹਾਨੂੰ ਕਿਵੇਂ ਲੱਗਾ, ਲੇਕਿਨ ਉਸ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਗਾਣਾ ਸੁਣਾਂਗੇ।
ਬਾਗ ਬਹਾਰਾਂ ਤੇ ਗੁਲਜ਼ਾਰਾਂ ਬਿਨ ਯਾਰਾਂ ਕਿਸ ਕਾਰੀ, ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਸ਼ੁਕਰ ਕਰਾਂ ਲੱਖ ਵਾਰੀ। ਇਹ ਗੱਲ ਤਾਂ ਹਰ ਕੋਈ
ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ
ਭਾਈਆਂ ਨੂੰ ਛੱਡ ਕੇ ਫਕੀਰ ਹੋਇਆ, ਹੀਰ ਛੱਡ ਗਈ ਪੂਰ ਸਹੇਲੀਆਂ ਦਾ। ਇੱਕ ਦਿਨ ਅਸੀਂ ਵੀ ਆਲਮਾ ਤੁਰ ਜਾਣਾ, ਕੁੰਡਾ ਮਾਰ ਕੇ ਨਾ ਹਵੇਲੀਆਂ ਦਾ।
ਮੇਲਾ ਈ ਪਲ ਦੀ ਪਲ ਵੇ,
ਚੱਲ ਮੇਲੇ ਨੂੰ ਚੱਲੀਏ। ਮੇਲਾ ਈ ਪਲ ਦੀ ਪਲ ਵੇ, ਚੱਲ ਮੇਲੇ ਨੂੰ ਚੱਲੀਏ।
ਵਾਓ, ਬਹੁਤ ਹੀ ਇਮੋਸ਼ਨਲ ਸੀ ਔਰ ਬਹੁਤ ਹੀ ਟੱਚੀ ਸੀ। ਵਾਕਈ ਹੀ ਡਿਜ਼ਰਵਿੰਗ ਜਦੋਂ ਕਿਸੇ ਨੂੰ ਮਿਲਦਾ ਨਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਤੇ ਕੀ ਕਹਿਣਾ ਚਾਹੋਗੇ ਇਸ ਟਾਈਮ ਤੇ?
ਬਸ ਕੁਝ ਨਹੀਂ, ਇਹ ਤਾਂ ਸਾਰੀ ਅਕਾਲ ਪੁਰਖ ਦੀ ਦੇਣ ਆ। ਜੇ ਉਹਨੇ ਕਿਸੇ ਨੂੰ ਕੋਈ ਵੀ ਦੇਣਾ ਹੁੰਦਾ, ਮਹਾਰਾਜ ਕਹਿੰਦੇ ਆ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇਹ ਉਹਦੀ ਸਾਰੀ ਕਰਾਮਾਤ ਆ। ਉਹਨੇ ਜਿਸ ਨੂੰ ਵੀ ਵਡਿਆਈ ਦੇਣੀ, ਉਹਨੇ ਆਪ ਹੀ ਦੇ ਦੇਣੀ ਹੈ, ਹੋਰ ਕੁਝ ਨਹੀਂ ਕਹਿਣਾ।